ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ ਕੰਪਲੀਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋਅ ਅਪ ਲੈਣ ਦੀ ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋਗੀ ਮੈਂ ਆਪਣੇ ਪ੍ਰਾਈਵੇਟ ਵਕੀਲ हायर ਕਰਕੇ ਪ੍ਰਾਈਵੇਟ ਐਕਸਪਰਟ हायर ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾगज ਲਿਆ ਕੇ ਪੁਲਿਸ ਨੂੰ ਦੇਤਾ ਚਲੋ ਕੰਪਲੀਟ ਗੱਲ ਨਹੀਂ ਤਾਂ ਮੰਨ ਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਵਰਾ ਹੋ ਕੇ ਟਾਰਾ ਮਾਰਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜੇਲਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਫੱਤਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ ਉਸਮਾਨ ਸਾਹਿਬ ਕੋਲੋਂ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲਿਖ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਇਹਨਾਂ ਨੂੰ ਪੈਸੇ ਅਗਰ ਕੰਪਲੇਂਟ ਕੀ ਸੀਗੀ ਕੰਪਲੇਂਟ ਕੀ ਆ ਬਾਈ ਜੀ ਮੈਂ ਦੋ ਕੰਪਨੀਆਂ ਦੇ ਮਾਲਕਾਂ ਮੀਆਂ ਬੀਬੀ ਅਸੀਂ ਪੁੱਤ ਜਿਹੜੇ ਜੁਆਕ ਦੀਆਂ ਕੰਪਨੀਆਂ ਸੀ ਸਾਨੂੰ 2 ਸਾਲ ਤੋਂ ਹੋ ਗਏ 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜੁਆਕ ਦੇ ਤਿਲ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਯਾਰ ਇੱਕ ਕਿਹੜੇ 10000 ਦੀ ਕੰਪਲੀਟ ਹੋਵੇ ਪੁਲਿਸ 420 ਦਾ ਪਰਚਾ ਦੇ ਦਿੰਦੀ ਆ ਸਾਡੀ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਦ ਦੇ ਵਿੱਚ ਡਿੱਗੀ ਪਈ ਹੈ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਇਆ ਤੈਨੂੰ ਐਸਐਸਪੀ ਸਾਹਿਬ ਦੇ ਟੇਬਲ ਤੇ ਆਏ ਮੇਰਾ ਸਾਰੀ ਡਾਕ ਦੇਖ ਲੈਣੇ ਮੇਰਾ ਲਫਾਫਾ ਪਰੇ ਸਿੱਟ ਦਿੰਦੇ ਨੇ ਮੈਂ ਪੌੜੀਆਂ ਚੜ੍ਹ ਚੜ੍ਹ ਕੇ ਨਾ ਬਜਾ ਮੈਂ 12 ਗੋਲੀਆਂ ਖਾ ਕੇ ਚੱਲਦਾ ਤੜਕੇ ਘਰ ਸੰਗ ਮੇਰਾ ਬੋਲ ਦੇ ਦਾ ਵੀ ਦਮ ਫੁੱਲ ਜਾਂਦਾ ਹੈ ਯਾਰ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ ਸਾਡੀ ਕੰਪਲੇਂਟ ਗਲਤ ਹੈ ਸਾਨੂੰ ਕਹੇ ਦਿਓ ਕਿ ਗਲਤ ਹੈ ਕਿ ਲੈ ਜਾਓ ਮੁੜ ਕੇ ਨਹੀਂ ਕਿ ਐਫ ਆਈ ਆਰ ਕਰਨ ਦੇ ਮੁਕਾਬਲ ਨਹੀਂ ਹੈਗੀ ਹਕ ਤਾਂ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਤੇ ਕੀ ਹੈਗਾ ਸਾਰਾ ਮਸਲਾ ਉਹਦੇ ਚ ਬੰਟੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਬੀਰ ਮੋਮਿਨ ਹੈ ਗੁਰਪ੍ਰੀਤ ਹੈ ਜਿਹਨਾਂ ਦੀ ਬੰਡ ਡਿਜੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਦੇ ਮੈਂ ਕਹਿੰਦਾ ਜਿਹੜਾ ਤੁਹਾਡਾ ਚਿਹਤਾ ਕੱਢ ਦਿਓ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜੇ ਤੁਸੀਂ ਜਿੰਨੂ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ ਕੀ ਲੱਗਦਾ ਤੁਹਾਡੀ ਅਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇਤੀਆਂ ਦੋਸ਼ੀਆਂ ਨਹੀਂ ਆ ਸਾਨੂੰ ਪਹਿਲਾਂ ਤਿੰਨ ਐਸਐਸਟੀ ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆਹ ਫਾਈਲ ਤਿਆਰ ਹੈ ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਆ ਉਦੋਂ ਸਾਡੇ ਨੂੰ ਉਹ ਫਾਈਲ ਦਿਖਾ ਦਿੰਦੇ ਆ ਉਹਨਾਂ ਦੇ ਖੱਟੇ-ਖੱਟੇ ਫੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਦੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ ਹੁਣ ਮੈਂ ਉਹ ਮੈਂ ਏ ਦੀ ਜਦੋਂ ਅਰਾਏ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਨ ਦਾ ਫਾਲੋਅ ਅਪ ਲਵਾਂ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ ਮੈਂ ਇਹਨੂੰ ਐ ਇੱਕ ਤੁਹਾਡੇ ਪ੍ਰੈਸ ਦੇ ਮਾਦਮ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ ਮੈਂ ਤੁਹਾਡੇ ਤੋਂ ਮੰਗਦਾ ਕਿ ਮੈਂ ਤੁਹਾਨੂੰ ਟੈਕਸ ਦਿੰਨਾ ਜੇ ਮੇਰੇ ਪੁੱਤ ਦੀ 2 ਰੁਪਏ ਕਮਾਉਣਾ ਕਿਤੋਂ ਤੁਸੀਂ ਮੇਰੇ ਨਾਲ ਬੁਰਾ ਹਾਲਤ ਹੋ ਕਰ ਦਿਓ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਕਾਲ ਨੂੰ ਸਾਰੇ ਸਬੂਤ ਦਿੱਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਿਸਾਬ ਕਿਤਾ ਬਣਦਾ ਤੁਸੀਂ ਇਹਨਾਂ ਨੂੰ ਦੇ ਦਿਓ ਤੇ ਪੁੱਸਤ ਕਰਦੇ ਕਿਉਂ ਨਹੀਂ ਕਰਦੇ ਭਾਈ ਅਗਰ ਕਿੰਨੇ ਹੋਗੇ ਬੇਟਾ ਇਹ ਮਾਮਲਾ ਜੀ ਸਾਰਾ ਇਹ ਕਬ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ ਕਿੱਥੇ ਜਾਉਂਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਕੀ ਤੁਸੀਂ ਕਹਿੰਦੇ ਗੈਂਗਸਟਰ ਮਾਰਿਓ ਫਰੋਟੀਆਂ ਲੈਂਦੇ ਆ ਨਾ ਯਾਰਾ ਤਾਂ ਬਿਨਾ ਫਰੋਟੀ ਤੋਂ ਸਾਰਾ ਕੁਝ ਮੇਰਾ ਘਰ ਉਜਾੜੀ ਜਾਂਦੇ ਨੇ ਇਹ ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ ਆ ਤਾਂ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿ ਮੈਂ ਪ੍ਰੈਸ ਵਿੱਚ ਦੇਖੋ ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ ਤੁਸੀਂ ਕਰੋੜਾਂ ਦੀ ਗੱਲ ਨਹੀਂ ਹੈ ਭਾਵੇਂ ਉਹ 10 ਰੁਪਏ ਨਹੀਂ ਯਾਰ ਕਲ ਮੁਕਦੀ ਹੈ ਭਾਵੇਂ 100 ਰੁਪਏ ਇੱਕ ਐਡੇ ਵੱਡੇ 스타 ਦੇ ਮਾਪੇ ਨੂੰ ਇੱਥੇ ਬੈਠਣਾ ਪੈ ਰਿਹਾ ਵਰਕਸਮਤੀ ਹੈ ਬੇਤਾ ਸਾਡੀ ਵਰਕਸਮਤੀ ਹੈ ਸਾਡੀ ਅਸੀਂ ਸਭ ਕੁਝ ਖੋ ਵੀ ਲਿਆ ਪਰ ਦੁੱਖ ਉਹ ਤੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ ਪਰੰਤੂ ਪ੍ਰਸ਼ਾਸਨ ਕੀ ਕਰਦਾ ਇਹ ਤਾਂ ਘਰ ਜਾਣ ਘਟੋ ਘਟ ਗਿਆ ਇਹਨਾਂ ਦਾ ਕੀ ਮਾਰਾ ਕਰਦੇ ਆ ਯਾਰ ਅਸੀਂ ਇੱਕ ਪਾਸੇ ਸਰਕਾਰ ਕਰੀਏ ਗੈਂਗਸਟਰ ਨਹੀਂ ਰਹਿਣ ਜਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰਦੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਨਹੀਂ ਤੁਸੀਂ ਗੈਂਗਸਟਰ ਕਿਉਂ ਮੰਨਦੇ ਹੋ? ਪਰੋਟਾ ਲੈਣਾਂ ਨੂੰ ਮੰਨਦੇ ਹੋ? ਬਿਲਕੁਲ ਉਹ ਤਾਂ 5 ਲੱਖ 10 ਲੱਖ 20 ਲੱਖ ਮੰਗਦੇ ਹੋਣਗੇ। ਆਹ ਕੌਣ ਨੇ? ਬਲਕਿ ਇਹਨਾਂ ਨੂੰ ਕਿਉਂ ਸਹੂਲਤ ਦਿੱਤੀ ਜਾ ਰਹੀ ਹੈ? ਇਹਨਾਂ ਨੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਆ? ਕੁਛ ਬੀਜੇਪੀ ਵਾਲਿਆਂ ਨੇ ਕਰ ਲੇ ਕੁਝ ਛੁਹ ਝਾੜੂ ਵਾਲੇ ਨੇ ਕਰ ਲੇ ਇਹਨਾਂ ਨੂੰ ਕੀ ਕਹੋਂਗੇ ਅੱਜ ਕੀ ਮੰਗ ਕੇ ਲੈ ਕੇ ਆਏ ਸੀ ਜੀ ਹੁਣ ਡੀਏਜੀ ਮੈਂ ਡੀਏਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ ਹਾਂ ਮੈਂ ਉਹਨਾਂ ਦਾ ਸੀਨੀਅਰ ਅਫਸਰ ਨੂੰ ਇਹ ਹੀ ਪੁੱਛਣਾ ਚਾਹੁੰਦਾ ਮੈਂ ਜੋ ਡੀਏਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਪਾਜੀ ਪੁੱਛਣੀ ਚਾਹੁੰਨਾ ਮੰਦਨ ਉਹਨਾਂ ਨਾਲ ਕੋਈ ਆਪਤਾ ਹੋਇਆ ਹੁਣ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ ਰਾਹੀ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਈ ਗੱਲ ਉਹਦੋਂ ਦਾ ਇੱਥੇ ਪੁਰਾ ਫਿਰਦਾ ਮੇਰੀ ਜੀ ਤੁਸੀਂ ਐ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ ਕੀ ਪਤਾ ਹੁਣ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਅਸੀਂ ਕੀ ਮਾਰਾ ਕੀਤਾ ਯਾਰ ਮਾਨਸਾ ਪੁਲਿਸ ਦਾ ਸਵੇਰ 5 ਵਜੇ ਮੇਰੇ ਪੁੱਤ ਦੇ ਕਤਲ ਹੁੰਦਾ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ ਬਲੈਰੋ ਗੱਡੀ ਦੇ ਟਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ ਇੱਥੇ ਗੈਂਗਸਟਰ ਬੈਠਿਆ ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ ਯਾਰ ਤਾਹੀ ਦਾ ਬਕੀੜਾ ਕਿਹੜੇ ਗੈਂਗਸਟਰ ਫੜੋਗੇ ਤੁਸੀਂ ਉਹੀ ਡਰਾਮੇ ਕਰੀ ਜੰਦੇ ਆ ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ 'ਚ ਜਾ ਜਾ ਕੇ ਗੈਂਗਸਟਰ ਬੰਦਾ ਉਹ ਵੀ ਨਹੀਂ ਕਰਦੇ ਤੁਸੀਂ ਅਗਰ ਵਿਧਾਨ ਸਭਾ ਸੈਸ਼ਨ ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਕਰਦਾ ਨਾ ਨਾ ਇਹ ਸਰਕਾਰ ਤੋਂ ਪਾ ਲੋ ਇਸ ਪ੍ਰਤੋ ਬਿਲਕੁਲ ਫੇਲ ਹੈ ਜੀ ਬਿਲਕੁਲ ਮੈਂ ਤਾਂ ਮੈਦਾਨ ਇਹਨਾਂ ਦੀ ਨਿੰਦਿਆ ਕਰਨ ਨੂੰ ਜੀਵ ਨਹੀਂ ਕਰਦਾ ਬਾਈ ਜੀ 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ ਇੱਕੋ ਗੱਲ ਰਿਪੀਟ ਕਰੀ ਜਾਂਦੇ ਕੋਈ ਫਾਇਦਾ ਨਹੀਂ ਇਸ ਗੱਲ ਦਾ ਠੀਕ ਠੀਕ